ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਧਰਮਿੰਦਰ ਸਿੰਘ ਹੈ ਜੀ।
ਅਹ ਜਿਹਨਾਂ ਦੀ ਡੈਥ ਹੋਈ ਅੱਜ, ਕੌਣ ਕੀ ਲੱਗਦੇ ਸੀ ਔਰ ਕੀ ਨਾਮ ਸੀ ਉਹਨਾਂ ਦਾ?
ਉਹ ਮੇਰੇ ਦਾਦਾ ਜੀ ਦੇ ਥਾਂ ਤੇ ਥਾਂ ਤੇ ਲੱਗਦੇ ਆ ਜੀ। ਜਥੇਦਾਰ ਸੁਖਦੇਵ ਸਿੰਘ ਧਾਲੀਵਾਲ ਨਾਮ ਹੈ ਜੀ ਉਹਨਾਂ ਦਾ, ਪਿੰਡ ਭੰਗਚੜੀ ਹੈ।
ਕੀ ਮਾਮਲਾ ਕੀ ਹੋਇਆ ਸੀਗਾ ਜਿਹੜਾ ਤੁਸੀਂ ਅੱਜ ਧਰਨਾ ਲਾਇਆ?
ਮਾਮਲਾ ਇਹ ਹੈ ਜੀ, ਤਕਰੀਬਨ ਅੱਜ ਤੋਂ ਤੀਹ ਪੈਂਤੀ ਦਿਨ ਪਹਿਲਾਂ ਸਾਨੂੰ ਬਜ਼ੁਰਗ ਦੇ ਥੋੜ੍ਹਾ ਜਿਹਾ ਦਰਦ ਹੋਇਆ ਤੇ ਅਸੀਂ ਇੱਥੇ ਲੈ ਕੇ ਆਏ, ਅਲਟਰਾਸਾਊਂਡ ਕਰਾਈ, ਉਹਦੇ 'ਚੋਂ ਪਤਾ ਲੱਗਿਆ ਵੀ ਪਿੱਤੇ 'ਚ ਪੱਥਰੀਆਂ। ਫਿਰ ਆਪਰੇਸ਼ਨ ਦੀ ਸਲਾਹ ਬਣੀ, ਇਸ ਹਸਪਤਾਲ ਲੈ ਆਏ, ਸ਼ਾਮ ਨਾਰਾਇਣ ਹਸਪਤਾਲ। ਇਹ ਕਹਿੰਦੇ ਵੀ ਬਜ਼ੁਰਗ ਦੀ ਉਮਰ ਥੋੜ੍ਹੀ ਜਿਹੀ ਪੈਂਹਠ ਸਤਾਹਠ ਸਾਲ ਹੈਗੀ ਹੈ, ਵੀ ਦੂਰਬੀਨ ਵਾਲਾ ਆਪਰੇਸ਼ਨ ਹੋਣਾ ਨਹੀਂ, ਆਪਾਂ ਹੱਥ ਵਾਲਾ ਆਪਰੇਸ਼ਨ ਕਰਾਂਗੇ। ਇਹਨਾਂ ਨੇ ਹੱਥ ਵਾਲਾ ਆਪਰੇਸ਼ਨ ਕਰਕੇ ਦੋ ਕੁ ਦਿਨ ਬਜ਼ੁਰਗ ਨੂੰ ਇੱਥੇ ਰੱਖਿਆ, ਘਰੇ ਘੱਲਤਾ ਜੀ। ਵੇਸਟੇਜ ਵਾਲੀ ਥੈਲੀ ਥੁੱਲੀ ਨਹੀਂ ਲਾਈ ਇਹਨਾਂ ਨੇ, ਉਵੇਂ ਛੁੱਟੀ ਦੇਤੀ। ਜਦੋਂ ਘਰੇ ਬਜ਼ੁਰਗ ਜਾ ਵੜਿਆ, ਉਹਦੇ ਦਰਦ ਹੋਣਾ ਸ਼ੁਰੂ ਹੋ ਗਿਆ, ਨਾਲੇ ਉਹਦੇ ਪੱਸ ਆਉਣੀ ਸ਼ੁਰੂ ਹੋ ਗਈ। ਉਹ ਪੰਜਾਂ ਸੱਤਾਂ ਦਿਨਾਂ ਬਾਅਦ ਪਰਿਵਾਰ ਨੇ ਦੁਬਾਰਾ ਡਾਕਟਰ ਨਾਲ ਕੰਟੈਕਟ ਕੀਤਾ ਵੀ ਭਾਈ ਬਜ਼ੁਰਗ ਦੀ ਹਾਲਤ ਜਿਉਂਦੀ ਤਿਉਂ ਹੈ, ਦਰਦ ਨਹੀਂ ਹੋਣੋਂ ਹਟ ਰਿਹਾ, ਤੇ ਤੁਸੀਂ ਮਤਲਬ ਇਹਦਾ ਕੀ ਹੱਲ ਕਰਦੇ ਹੋ? ਕਹਿੰਦੇ ਤੁਸੀਂ ਦੁਬਾਰਾ ਆ ਜਾਓ। ਦੁਬਾਰਾ ਅਲਟਰਾਸਾਊਂਡ ਕਰਾਈ, ਉਹਦੇ 'ਚ ਪਿੱਤੇ ਦਾ ਕੁਝ ਹਿੱਸਾ ਤੇ ਸਾਢੇ ਦਸ ਐਮ ਐਮ ਪੱਥਰੀ ਮੌਜੂਦ ਸੀਗੀ। ਇਹ ਕਹਿੰਦੇ ਅਸੀਂ ਦੁਬਾਰਾ ਆਪਰੇਸ਼ਨ ਕਰਦੇ। ਇਹਨਾਂ ਨੇ ਦੁਬਾਰਾ ਆਪਰੇਸ਼ਨ ਵੀ ਕੀਤਾ, ਪਰ ਉਹ ਪੱਥਰੀ ਤੇ ਪਿੱਤਾ ਬਾਅਦ 'ਚ ਵੀ ਅਸੀਂ ਅਲਟਰਾਸਾਊਂਡ ਕਰਾਈ, ਉਹ ਮੌਜੂਦ ਹੈ ਜੀ।
ਜਿਹੜਾ ਪਹਿਲਾ ਆਪਰੇਸ਼ਨ ਕੀਤਾ ਸੀਗਾ, ਉਹਦੇ ਵਿੱਚ ਪੱਥਰੀ ਕੱਢੀ ਨਹੀਂ ਇਹਨਾਂ ਨੇ ਕੀਤਾ?
ਨਹੀਂ ਕੱਢੀ ਜੀ ਇਹਨਾਂ ਨੇ। ਪਿੱਤੇ ਦਾ ਕੁਛ ਹਿੱਸਾ ਵੀ ਬਾਕੀ ਰਹਿ ਗਿਆ ਤੇ ਪੱਥਰੀ ਵੀ ਬਾਕੀ ਰਹਿ ਗਈ ਗਿਆਰਾਂ ਐਮ ਐਮ ਦੀ। ਉਹ ਅਸੀਂ ਚਲੋ ਜਿੰਨੇ ਕੁ ਅਸੀਂ ਸਾਨੂੰ ਨੌਲੇਜ ਹੈ, ਅਸੀਂ ਪਤਾ ਕੀਤਾ, ਉਹ ਕਹਿੰਦੇ ਵੀ ਪਿੱਤੇ ਦਾ ਕੁਝ ਹਿੱਸਾ ਰਹਿ ਜਾਂਦਾ, ਪਰ ਡਾਕਟਰ ਵਾਸਤੇ ਇਹ ਇਨਸ਼ੋਰ ਕਰਨਾ ਜ਼ਰੂਰੀ ਹੁੰਦਾ ਵੀ ਉਹਦੇ 'ਚ ਕੋਈ ਪੱਥਰੀ ਨਾ ਰਹਿ ਜੇ। ਇਹਨਾਂ ਨੇ ਪੱਥਰੀ ਵਿੱਚ ਹੀ ਛੱਡਤੀ ਗਿਆਰਾਂ ਐਮ ਐਮ ਦੀ। ਦੂਸਰੀ ਗੱਲ ਇਹ ਹੋਈ ਜੀ ਵੀ ਜਦੋਂ ਇਹਨਾਂ ਨੇ ਦੋ ਵਾਰੀ ਆਪਰੇਸ਼ਨ ਕਰਤਾ, ਉਦੋਂ ਬਾਅਦ ਵੀ ਬਜ਼ੁਰਗ ਦੇ ਨਾ ਤਾਂ ਦਰਦ ਹੋਣੋਂ ਬੰਦ ਹੋਇਆ, ਹਾਲਤ ਉਹਦੀ ਦਿਨ ਬ ਦਿਨ ਵਿਗੜਦੀ ਰਹੀ। ਮਗਰਲੇ ਦੋ ਹਫ਼ਤੇ ਬਜ਼ੁਰਗ ਸੀਗਾ ਡੈਥ ਬੈੱਡ ਤੇ ਜੀ। ਇਹਨਾਂ ਕੋਲੇ ਅਸੀਂ ਆ ਕੇ ਚਾਰਾਜੋਈ ਕੀਤੀ, ਇਹਨਾਂ ਨੇ ਇਲਾਜ ਕਰਨ ਤੋਂ ਇਨਕਾਰ ਕਰਤਾ। ਕਿਸੇ ਹੋਰ ਹਸਪਤਾਲ ਵੀ ਅਸੀਂ ਗਏ ਤੇ ਉਹ ਕਹਿੰਦੇ ਵੀ ਜਿੱਥੇ ਤੁਸੀਂ ਪਹਿਲਾਂ ਦੋ ਆਪਰੇਸ਼ਨ ਕਰਵਾਏ ਨਾ, ਉੱਥੇ ਹੀ ਤੁਸੀਂ ਆਪਦਾ ਇਲਾਜ ਕਰਵਾਓ। ਸਾਡਾ ਬਜ਼ੁਰਗ ਇਲਾਜ ਤੋਂ ਵਿਹੂਣਾ, ਦੁਖਦਾਇਕ ਮੌਤ ਉਹਦੀ ਕੱਲ੍ਹ ਹੋ ਗਈ ਹੈ ਜੀ, ਤੇ ਇਲਾਜ ਤੋਂ ਵਿਹੂਣਾ ਇਸ ਦੁਨੀਆ ਤੋਂ ਚਲਿਆ ਗਿਆ।
ਕਦੋਂ ਲੈ ਕੇ ਆਏ ਸੀਗੇ ਇੱਥੇ ਇਲਾਜ ਦੇ ਲਈ?
ਇਹ ਹੁਣ ਹੋਊਗੀ ਜੀ ਵੀਹ ਪੱਚੀ ਦਿਨ ਦੀ ਗੱਲ ਹੋਊਗੀ ਜੀ। ਪਹਿਲਾਂ ਦੋ ਵਾਰੀ ਆਪਰੇਸ਼ਨ ਹੋਇਆ ਜੀ, ਦੋ ਟਾਈਮ ਲੈ ਕੇ ਆਏ ਤੇ ਥੋੜ੍ਹੇ ਥੋੜ੍ਹੇ ਦਿਨ, ਦੋਵੇਂ ਆਪਰੇਸ਼ਨਾਂ ਦੇ ਅੰਤਰਾਲ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਦੋ ਆਪਰੇਸ਼ਨ ਕਰਤੇ ਇਹਨਾਂ ਨੇ।
ਦੂਸਰਾ ਆਪਰੇਸ਼ਨ ਕਿੰਨੇ ਹੋਇਆ? ਦੋ ਦੂਜੇ ਆਪਰੇਸ਼ਨ ਦੇ ਵਿੱਚ ਵੀ ਨਿਕਲੀ ਨਹੀਂ ਪੱਥਰੀ?
ਨਹੀਂ ਜੀ, ਉਸ ਤੋਂ ਬਾਅਦ ਵੀ ਅਸੀਂ ਐਮ ਆਰ ਆਈ ਵੀ ਕਰਵਾਈ ਤੇ ਅਲਟਰਾਸਾਊਂਡ ਵੀ ਕਰਾਈ, ਉਹਦੇ ਵਿੱਚ ਵੀ ਪੱਥਰੀ ਤੇ ਉਹ ਪਿੱਤੇ ਦਾ ਕੁਝ ਹਿੱਸਾ ਮੌਜੂਦ ਹੈ ਜੀ।
ਇਹ ਫਿਰ ਡਾਕਟਰ ਨਾਲ ਗੱਲਬਾਤ ਨਹੀਂ ਕੀਤੀ ਕਿ ਅਸੀਂ ਅਹ, ਹੋ- ਹੋਰ ਕਿਤੋਂ ਅਲਟਰਾਸਾਊਂਡ ਕਰਾਈ ਸੀ?
ਡਾਕਟਰ ਨਾਲ ਗੱਲਬਾਤ ਕੀਤੀ ਜੀ, ਉਹ ਮੰਨਿਆ ਹੀ ਨਹੀਂ ਜੀ, ਉਹਨੇ ਸੁਣਿਆ ਹੀ ਨਹੀਂ ਨਾ ਉਹਨੇ।
ਸਕੈਨ ਕਰਾਈ ਸੀ ਹੋਰ ਕਿਤੋਂ?
ਅਸੀਂ ਤਾਂ ਇਸ ਗੱਲ 'ਚ ਸੀ ਵੀ ਤੂੰ ਭਾਈ ਜੋ ਹੋ ਗਿਆ ਠੀਕ ਆ, ਸਾਡਾ ਇਲਾਜ ਹੀ ਕਰਦੇ। ਨਾ ਤਾਂ ਉਹਨੇ ਇਲਾਜ ਕਰਨ ਵਾਸਤੇ ਵੀ ਇਨਕੁਆਰੀ ਰਿਹਾ ਤੇ ਉਹਨੇ ਆਪਦਾ ਦੋਸ਼ ਮੰਨਣ ਤੋਂ ਵੀ ਇਨਕਾਰ ਕਰਤਾ। ਉਹ ਕਹਿੰਦਾ ਮੈਂ ਤਾਂ ਆਪਰੇਸ਼ਨ ਕਰਨਾ ਸੀ, ਕਰਤਾ।
ਇਹ ਇਹ ਹੋਰ ਕਿਤੇ ਸਕੈਨ ਕਰਾਈ ਸੀ ਤੁਸੀਂ?
ਹਾਂਜੀ ਹਾਂਜੀ ਬਿਲਕੁਲ।
ਉਹ 'ਚ ਪੱਥਰੀ ਆਈ ਸੀ?
ਹਾਂਜੀ, ਅਸੀਂ ਪੱਥਰੀ ਤੁਲਿਆ ਲੈਬ ਤੋਂ ਇਹਨਾਂ ਨੇ ਕਿਹਾ ਵੀ ਤੁਸੀਂ ਅਲਟਰਾਸਾਊਂਡ ਨਹੀਂ, ਐਮ ਆਰ ਆਈ ਕਰਾ ਕੇ ਵੇਖੋ। ਅਸੀਂ ਐਮ ਆਰ ਆਈ ਵੀ ਕਰਵਾਈ, ਐਮ ਆਰ ਆਈ ਦੇ ਵਿੱਚ ਵੀ ਪੱਥਰੀ ਤੇ ਪਿੱਤਾ ਦਾ ਕੁਝ ਹਿੱਸਾ ਮੌਜੂਦ ਹੈ।
ਉਸ ਤੋਂ ਬਾਅਦ ਕੀ ਕਹਿੰਦੇ ਗੱਲਬਾਤ ਹੋਈ ਡਾਕਟਰ ਨਾਲ?
ਉਸ ਤੋਂ ਬਾਅਦ ਤਾਂ ਫਿਰ ਇਹਨਾਂ ਨੇ ਗੱਲਬਾਤ ਕਰਨੀ ਮੁਨਾਸਿਬ ਹੀ ਨਹੀਂ ਨਾ ਸਮਝੀ।
ਕਿੰਨੇ ਖਰਚਾ ਕਿੰਨਾ ਆ ਗਿਆ ਆਪਰੇਸ਼ਨ ਦਾ?
ਖਰਚਾ ਇਸ ਆਪਰੇਸ਼ਨ ਤੇ ਇਸ ਹਸਪੀਟਲ ਨੂੰ ਲੱਖ ਸਵਾ ਲੱਖ ਰੁਪਈਆ ਦਿੱਤਾ ਜੀ। ਬਾਕੀ ਹੋਰ ਵੀ ਚਾਰਾ ਜੂਈਆਂ 'ਚ ਪਰਿਵਾਰ ਦਾ ਛੇ ਸੱਤ ਲੱਖ ਰੁਪਈਆ ਆਰਥਿਕ ਤੌਰ ਤੇ ਨੁਕਸਾਨ ਹੋ ਚੁੱਕਾ।
ਪਰਿਵਾਰ ਕਿਵੇਂ ਆ, ਘਰ-ਬਾਰ?
ਛੋਟਾ ਕਿਸਾਨ ਆ ਜੀ, ਡੇਢ ਤੋਂ ਦੋ ਕਿੱਲੇ ਜ਼ਮੀਨ ਆ ਜੀ।
ਕੀ ਹੁਣ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਜੀ, ਅਸੀਂ ਤਾਂ ਇਹ ਚਾਹੁੰਦੇ ਆ ਵੀ ਸਾਡੇ ਬਜ਼ੁਰਗ ਨੇ ਜੋ ਝੱਲਿਆ ਪਿਛਲੇ ਦਿਨਾਂ 'ਚ, ਦੁਖਦਾਇਕ ਮੌਤ ਹੋਈ ਹੈ, ਤੇ ਮੈਡੀਕਲ ਇੱਕ ਇਹੋ ਜਿਹਾ ਫੀਲਡ ਹੈ ਜਿੱਥੇ ਕੁਤਾਹੀ ਨਹੀਂ ਬਰਦਾਸ਼ਤ ਕੀਤੀ ਜਾ ਸਕਦੀ, ਕਿਉਂਕਿ ਇਹ ਆਪਣੀ ਜਾਨ ਨਾਲ ਸੰਬੰਧਿਤ ਹੁੰਦੀ ਹੈ ਗੱਲ। ਅਸੀਂ ਚਾਹੁੰਦੇ ਹਾਂ ਵੀ ਡਾਕਟਰ ਤੇ ਕਾਰਵਾਈ ਹੋਵੇ ਜੀ।
ਉਮਰ ਕਿੰਨੀ ਕੁ ਸੀ ਜੀ ਬਜ਼ੁਰਗ?
ਬਜ਼ੁਰਗ ਦੀ ਸਤਾਹਠ ਸਾਲ ਉਮਰ ਸੀ। ਬਜ਼ੁਰਗ ਅੰਮ੍ਰਿਤਧਾਰੀ ਸਿੰਘ ਸੀਗੇ ਜੀ, ਕੋਈ ਖਾਣ ਪੀਣ ਵਾਲੇ ਇਨਸਾਨ ਨਹੀਂ ਸੀ, ਰਹਿਤ ਮਰਿਆਦਾ ਦੇ ਪੂਰੇ ਅੰਮ੍ਰਿਤਧਾਰੀ ਸਿੰਘ ਸੀਗੇ, ਸਿਹਤਮੰਦ ਸੀਗੇ।
ਹੁਣ ਵੀ ਕੋਈ ਗੱਲਬਾਤ ਨਹੀਂ ਹੋਈ ਵੀ ਧਰਨੇ ਤੇ ਬੈਠੇ ਹੋ ਤੁਸੀਂ?
ਨਹੀਂ ਜੀ, ਪ੍ਰਸ਼ਾਸਨ ਆਇਆ ਸੀ ਸਾਡੇ ਕੋਲ। ਪ੍ਰਸ਼ਾਸਨ ਨੇ ਕਿਹਾ ਵੀ ਅਸੀਂ ਡਾਕਟਰਾਂ ਦਾ ਬੋਰਡ ਬਣਾ ਦਿੰਦੇ ਹਾਂ, ਤੁਸੀਂ ਪੋਸਟਮਾਰਟਮ ਕਰਾ ਲਓ। ਅਸੀਂ ਉਹਨਾਂ ਕੋਲੋਂ ਇਹ ਮੰਗ ਕੀਤੀ ਹੈ ਵੀ ਜਿਹੜੀ ਇਹਦੀ ਅਣਗਹਿਲੀ ਹੋਈ ਹੈ, ਪਹਿਲਾਂ ਇਹਦੇ ਤੇ ਕਾਰਵਾਈ ਕੀਤੀ ਜਾਵੇ ਡਾਕਟਰ ਸਾਹਿਬ ਤੇ। ਤੇ ਅਸੀਂ ਇਹੀ ਮੰਗ ਕਰਦੇ ਹਾਂ ਵੀ ਡਾਕਟਰ ਸਾਹਿਬ ਤੇ ਕਾਰਵਾਈ ਹੋਵੇ, ਇਹਨਾਂ ਤੇ ਪਰਚਾ ਦਰਜ ਹੋਵੇ।
ਅਗਰ ਕੀ ਨਾਮ ਹੈ ਤੁਹਾਡਾ?
ਮੈਂ ਬਿੱਟੂ ਮੱਲਣ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਆਗੂ ਸ੍ਰੀ Muktsar ਸਾਹਿਬ।
ਕੀ ਕਾਰਨ ਹੈ ਜਿਹੜਾ ਅੱਜ ਹਸਪੀਟਲ ਦੇ ਬਾਹਰ ਬੈਠੇ ਹੋ ਧਰਨੇ ਤੇ?
ਇਹ ਸਾਮ ਨਾਰਾਇਣ ਹਸਪਤਾਲ ਆ ਸ੍ਰੀ Muktsar ਸਾਹਿਬ ਦਾ, ਤੇ ਸੁਖਦੇਵ ਸਿੰਘ ਜਥੇਦਾਰ ਜਿਹੜਾ ਧਾਲੀਵਾਲ ਭੰਗ ਤੜੀ, ਤੇ ਉਹਨਾਂ ਦੇ ਆਪਰੇਸ਼ਨ ਜੋ ਕਿ ਹੋਏ ਸੀਗੇ ਪੱਥਰੀ ਦੇ, ਪਿੱਤੇ ਦੇ, ਤੇ ਉਹ ਆਪਰੇਸ਼ਨਾਂ ਦੀ ਵਜ੍ਹਾ ਨਾਲ ਤੇ ਡਾਕਟਰ ਦੀ ਵਜ੍ਹਾ ਨਾਲ, ਇਹ ਸਿਸਟਮ ਦੀ ਵਜ੍ਹਾ ਨਾਲ ਉਹਦੀ ਡੈਥ ਹੋ ਚੁੱਕੀ ਹੈ। ਤਿੰਨ ਮਹੀਨੇ ਹੋਏ ਆ, ਦੋ ਆਪਰੇਸ਼ਨ ਕੀਤੇ ਆ, ਪੱਥਰੀ ਸਾਢੇ ਦਸ ਐਮ ਐਮ ਦੀ ਵਿੱਚ ਰਹਿ ਚੁੱਕੀ ਹੈ, ਪਿੱਤਾ ਨਿਕਲਿਆ ਨਹੀਂਗਾ, ਰੇਸ਼ਾ ਪੈ ਚੁੱਕਿਆ ਸੀਗਾ, ਤੇ ਬਾਅਦ ਦੇ ਵਿੱਚ ਕੋਈ ਵੀ ਹਸਪੀਟਲ ਨੇ ਉਸ ਨੂੰ ਹੱਥ ਨਹੀਂ ਪਾਇਆਗਾ। ਤੇ ਪੰਦਰਾਂ ਦਿਨ ਜਾਂ ਤਾਂ ਲਾਸਟ ਪੰਦਰਾਂ ਦਿਨ ਆ ਜਿਹੜੇ, ਜਾਂ ਪਰਿਵਾਰ ਨੂੰ ਪਤਾ ਹੈ ਤੇ ਜਾਂ ਉਸ ਸੁਖਦੇਵ ਸਿੰਘ ਨੂੰ ਪਤਾ, ਜਥੇਦਾਰ ਨੂੰ, ਵੀ ਕੀ ਹਾਲਾਤਾਂ ਦੇ ਵਿੱਚ ਉਹ ਗਿਆ। ਤੇ ਕੱਲ੍ਹ ਤਿੰਨ ਵਜੇ ਉਹਦੀ ਮੌਤ ਹੋ ਚੁੱਕੀ ਹੈ, ਤੇ ਅੱਜ ਅਸੀਂ ਇਨਸਾਫ ਲੈਣ ਵਾਸਤੇ ਇੱਥੇ ਆਏ ਹਾਂ। ਤੇ ਅੱਜ ਸਿਸਟਮ ਦਾ ਹਾਲ ਆ ਇੱਥੋਂ ਦੇ ਪ੍ਰਸ਼ਾਸਨ ਦਾ ਵੀ ਕਿੱਥੇ ਤਾਂ ਰੀਤੀ ਰਿਵਾਜ਼ਾਂ ਦੇ ਨਾਲ ਪਰਿਵਾਰ ਨੇ ਸੰਸਕਾਰ ਕਰਨਾ ਸੀ, ਆਪਦਾ ਦੁੱਖ ਤਾਂ ਰੋ ਲੈਂਦੇ, ਤੇ ਅੱਜ ਰੋਣ ਜੋਗਰਾ ਵੀ ਨਹੀਂ ਭਰਾਵਾ ਛੱਡਿਆ। ਤੇ ਉਲਟੇ ਆਦੇ ਕੋਰਟ ਆਫ ਕਨੈਕਟ ਲੱਗ ਚੁੱਕਿਆ, ਸਾਡੇ ਵੱਸ ਨਹੀਂ, ਤੇ ਅਸੀਂ ਡਾਕਟਰਾਂ ਦਾ ਪੈਨਲ ਬਣਾ ਦਿੰਨੇ ਆ ਤੇ ਤੁਸੀਂ ਉਸ ਤੋਂ ਬਾਅਦ ਪੋਸਟਮਾਰਟਮ ਕਰਾ ਲਓ ਤੇ ਜੋ ਹੋਊਗੀ ਰਿਪੋਰਟ ਕਰ ਦਿਆਂਗੇ। ਸਾਨੂੰ ਪਤਾ ਉਹਦੇ ਵਿੱਚੋਂ ਕੁਝ ਨਹੀਂ ਨਿਕਲਣਾ। ਤੇ ਜੇ ਕੋਰਟ ਆਫ ਕਨੈਕਟ ਲੱਗ ਗਿਆ, ਫਿਰ ਤੁਸੀਂ ਇੱਥੇ ਕੀ ਕਰਦੇ ਆ? ਗੱਡੀਆਂ ਲਾਈਆਂ ਘੂੰ ਘੂੰ ਵਾਲੀਆਂ, ਘਰਾਂ ਨੂੰ ਜਾਓ, ਫਿਰ ਲੋਕ ਆਪੇ ਨਿਪਟ ਲੈਣਗੇ। ਆਹ ਹਾਲ ਆ। ਤੇ ਸਾਨੂੰ ਇਹ ਹੈ ਵੀ ਇਹਨਾਂ ਨੂੰ ਇਨਸਾਫ ਦਿਵਾਵਾਂਗੇ ਤੇ ਜੋ ਵੀ ਇਹਨਾਂ ਦਾ ਖਰਚਾ ਹੋਇਆ ਆਰਥਿਕ ਤੌਰ ਤੇ ਪਰਿਵਾਰ ਦਾ, ਉਹ ਦਵਾਵਾਂਗੇ, ਤੇ ਡਾਕਟਰ ਤੇ ਤੁਰੰਤ ਕਾਰਵਾਈ ਕੀਤੀ ਜਾਵੇ।
ਲਾਸਟ ਵੀਕ ਤੋਂ ਆ ਇਹ ਮਸਲਾ ਹੈਗਾ, ਕੀ ਆਈਐਮਏ ਦਾ ਡਿਸੀਜਨ ਜਾਂ ਕਿਸ ਤਰ੍ਹਾਂ ਤੁਹਾਨੂੰ ਕੀ ਲੱਗਦਾ ਹੈਗਾ ਜੋ ਬੈਠੇ ਨੇ ਬਾਹਰ?
ਦੇਖੋ, ਜਿਹੜਾ ਵੀ ਇਹ ਪੇਸ਼ੈਂਟ ਸੀਗਾ, ਆਲਰੇਡੀ ਸਿੱਕ ਪੇਸ਼ੈਂਟ ਸੀਗਾ, ਏਜਡ ਪੇਸ਼ੈਂਟ ਹੈ, ਮਲਟੀ ਆਰਗਨ ਫੇਲੀਅਰ ਦਾ ਪੇਸ਼ੈਂਟ ਸੀ।
ਪਹਿਲਾਂ ਇਹ Muktsar ਡਾਕਟਰ ਸੁਧੀਰ ਕੋਲੇ ਦਾਖਲ ਸੀ, ਪੰਜ ਛੇ ਦਿਨ ਉੱਥੇ ਦਾਖਲ ਰਹੇ। ਉਸ ਤੋਂ ਬਾਅਦ ਉਹਨਾਂ ਨੇ ਹਾਇਰ ਸੈਂਟਰ ਤੇ ਭੇਜਿਆ, ਉੱਥੇ ਉਹ ਇਹ ਬਠਿੰਡੇ ਗਏ। ਬਠਿੰਡੇ ਇੱਕ ਹਸਪੀਟਲ ਤੋਂ ਦੂਜੇ ਹਸਪੀਟਲ ਗਏ, ਉੱਥੇ ਉਹਨਾਂ ਦਾ ਕੇਅਰ ਹਸਪੀਟਲ ਦੇ ਵਿੱਚ ਇਹਨਾਂ ਦੀ ਸਟੈਂਟਿੰਗ ਹੋਈ। ਉਸ ਤੋਂ ਮਹੀਨੇ ਬਾਅਦ ਡਾਕਟਰ ਸਾਹਿਬ ਕੋਲੇ ਆਏ ਆਪਰੇਟ ਕਰਾਉਣ ਵਾਸਤੇ। ਉਦੋਂ ਵੀ ਪੇਸ਼ੈਂਟ ਦੀ ਕੰਡੀਸ਼ਨ ਜਿਹੜੀ ਹੈਗੀ ਆ ਉਹ ਅੱਛੀ ਨਹੀਂ ਸੀਗੀ। ਡਾਕਟਰ ਸਾਹਿਬ ਨੇ ਹਾਈ ਰਿਸਕ ਦੇ ਕੇ ਉਹਨਾਂ ਦੀ ਸਹਿਮਤੀ ਦੇ ਨਾਲ ਆਪਰੇਸ਼ਨ ਕਰਤਾ। ਪੇਸ਼ੈਂਟ ਘਰੇ ਚਲਾ ਗਿਆ, ਡੇਢ ਮਹੀਨਾ ਹੋ ਗਿਆ ਅੱਜ, ਸਤਾਈ ਫਰਵਰੀ ਦਾ ਆਪਰੇਸ਼ਨ ਹੋਇਆ ਵਾ ਹੈਗਾ। ਡੇਢ ਮਹੀਨੇ ਦਾ ਕੋਈ ਇਹਨਾਂ ਦੇ ਕੋਲੇ ਫੋਲੋ ਅਪ ਨਹੀਂ ਹੈ ਤੇ ਘਰੋਂ ਬੈਠੇ ਉਹ ਧਮਕੀਆਂ ਦੇ ਰਹੇ ਆ ਕਿ ਅਸੀਂ ਧਰਨਾ ਕਰਾਂਗੇ ਤੇ ਇਹ ਕਰਾਂਗੇ। ਆਲਰੇਡੀ ਪੇਸ਼ੈਂਟ ਕੋਈ ਅੱਛੀ ਕੰਡੀਸ਼ਨ ਉਹਦੀ ਨਹੀਂ ਹੈਗੀ, ਸਰਜਰੀ ਰਿਲੇਟਡ ਨਹੀਂ ਹੈ, ਵੈਸੇ ਵੀ ਉਹਦੀ ਬਾਡੀ ਜਿਹੜੀ ਹੈਗੀ ਆ ਕੰਪਰੋਮਾਈਜ਼ਡ ਹੋਸਟ ਹੈ। ਤੇ ਕੱਲ੍ਹ ਪੇਸ਼ੈਂਟ ਦੀ ਡੈਥ ਹੋ ਗਈ ਹੈ ਤੇ ਅੱਜ ਉਹ ਜਿਹੜਾ ਹੈਗਾ ਬਾਡੀ ਲੈ ਕੇ ਆਏ ਹੋਏ ਆ। ਇਹਦੇ ਵਿੱਚ ਡੇਢ ਮਹੀਨੇ ਪਹਿਲਾਂ ਆਪਰੇਟ ਹੋਇਆ ਤੇ ਡਾਕਟਰ ਦਾ ਇਹਦੇ 'ਚ ਤਾਂ ਜਦੋਂ ਫੋਲੋ ਅਪ ਤੇ ਨਹੀਂ ਆਇਆ, ਬੁਲਾਉਣ ਤੇ ਨਹੀਂ ਆਇਆ ਪੇਸ਼ੈਂਟ ਦਿਖਾਉਣ, ਤਾਂ ਡਾਕਟਰ ਕੀ ਕਰ ਸਕਦਾ?
ਡਾਕਟਰ ਸਾਹਿਬ, ਜਿਹੜੀ ਗੱਲ ਉਹ ਕਹਿ ਰਹੇ ਆ ਕਿ ਸਟੋਨ ਜਿਹੜੀ ਹੈਗੀ ਆ ਉਹ ਪਿੱਤੇ ਚੋਂ ਨਿਕਲੀ ਹੀ ਨਹੀਂ ਕੋਈ, ਗਿਆਰਾਂ ਐਮ ਐਮ ਦੀ ਸਟੋਨ ਵਿੱਚ ਹੀ ਸੀਗੀ ਜੀ।
ਨਹੀਂ, ਦੇਖੋ, ਬਾਇਪਸੀ ਰਿਪੋਰਟ ਹੈਗੀ ਹੈ, ਡਾਕਟਰ ਸਾਹਿਬ ਨੇ ਜਿਹੜੀ ਸਰਜਰੀ ਕਰਕੇ ਉਹਦੀ ਬਾਇਪਸੀ ਕਰਾਈ ਹੈ, ਉਹਦੇ ਵਿੱਚ ਸਟੋਨ ਵੀ ਆਇਆ ਹੋਇਆ। Stone is not the cause of death. ਜੇ ਕਾਜ਼ ਆਫ ਡੈਥ ਅੱਜ ਡੇਢ ਮਹੀਨੇ ਬਾਅਦ ਉਹਦੀ ਡੈਥ ਹੁੰਦੀ ਹੈ ਤਾਂ ਪੱਥਰੀ ਕਰਕੇ ਡੈਥ ਨਹੀਂ ਹੋ ਸਕਦੀ। ਤੇ ਉਹਨਾਂ ਨੂੰ ਜ਼ਿਆਦਾ ਗੱਲ ਹੈ ਪੋਸਟਮਾਰਟਮ ਕਰਾਉਣ, ਜਿਹਦੇ 'ਚ ਕਾਜ਼ ਆਫ ਡੈਥ ਲੱਭ ਜਾਏਗਾ, ਉਹਦੇ ਅਕੋਰਡਿੰਗਲੀ ਜੋ ਮੈਡੀਕਲ ਬੋਰਡ ਦਾ ਫੈਸਲਾ ਹੋਏਗਾ ਉਹ ਮੰਨਿਆ ਜਾਏਗਾ।
ਡਾਕਟਰ ਸਾਹਿਬ।
ਇਸ ਕੇਸ ਦੇ ਵਿੱਚ ਜਿਹੜਾ ਅੱਜ ਡਾਕਟਰ ਸੁਨੀਲ ਬਾਂਸਲ ਦੇ ਹਸਪੀਟਲ ਵਿੱਚ ਕੇਸ ਹੋਇਆ ਹੈ, ਇਹ ਡੇਢ ਮਹੀਨੇ ਬਾਅਦ ਘਰੇ ਡੈਥ ਹੋਈ ਉਹਨਾਂ ਦੀ ਅਤੇ ਉਹ ਅੱਜ ਆ ਗਏ ਹੈ। ਇਹ ਕੋਈ ਚੰਗਾ ਮੈਸੇਜ ਨਹੀਂ ਦਿੰਦਾ। ਡਾਕਟਰ ਜਿਹੜੇ ਬਹੁਤ ਵਧੀਆ ਕੰਮ ਕਰ ਰਹੇ ਆ, Muktsar ਦੇ ਕਾਬਲ ਡਾਕਟਰ ਘੱਟ ਤੋਂ ਘੱਟ ਰੇਟਾਂ 'ਤੇ ਕੰਮ ਕਰ ਰਹੇ ਹੈ। ਅਸੀਂ ਸੌ ਦੇ ਸੌ ਪਰਸੈਂਟ ਮਰੀਜ਼ ਠੀਕ ਕਰ ਸਕਦੇ ਹਾਂ, ਸਾਨੂੰ ਕੋਈ ਪੇਸ਼ੈਂਟ ਲੁਧਿਆਣੇ ਜਾਂ ਕਿਤੇ ਹੋਰ ਭੇਜਣ ਦੀ ਜ਼ਰੂਰਤ ਨਹੀਂ ਹੈ। ਪਰ ਇਸੇ ਜੇ ਲੋਕ ਧਰਨੇ ਲਾਉਂਦੇ ਹੈ, ਪੁਲਿਸ ਵਿਚਾਰੀ ਆਪਦੀ ਕੋਸ਼ ਪੂਰੀ ਕੋਸ਼ਿਸ਼ ਕਰ ਰਹੀ ਹੈ, ਐਸ ਐਸ ਪੀ ਸਾਹਿਬ ਪੂਰੀ ਕੋਸ਼ਿਸ਼ ਕਰ ਰਹੇ ਹੈ, ਐਡਮਿਨਿਸਟ੍ਰੇਸ਼ਨ ਕੋਸ਼ਿਸ਼ ਕਰ ਰਹੀ ਹੈ, ਪਰ ਜੇ ਲੋਕ ਕ ਇਸ ਤਰ੍ਹਾਂ ਕਰਨਗੇ ਤਾਂ ਕੋਈ ਜ਼ਿਆਦਾ ਟਾਈਮ ਨਹੀਂ ਲੱਗੂਗਾ ਵੀ ਲੋਕ ਆਪਦੇ ਜਿਹੜੇ ਪੇਸ਼ੈਂਟ ਆ ਉਹ ਰੈਫਰ ਹੀ ਕਰ ਦਿਆ ਕਰਨਗੇ, ਇੱਥੇ ਕੰਮ ਕਰਨਾ ਛੱਡ ਦੇਣਗੇ। ਤਾਂ ਇਹਦਾ ਖਾਮਿਆਜਾ ਲੌਂਗ ਟਰਮ ਪੇਸ਼ੈਂਟ ਆਪਦੇ ਪੈਰਾਂ 'ਚ ਪੈਰਾਂ 'ਚ ਆਪ ਕੁਹਾੜਾ ਮਾਰਦੇ ਆ। ਜੇ ਕੋਈ ਜਾਇਜ਼ ਗੱਲ ਹੋਵੇ ਤਾਂ ਡਾਕਟਰ ਕਦੇ ਵੀ ਨਹੀਂ ਅੜਦਾ ਗਾ, ਜੇ ਨਜਾਇਜ਼ ਹੋਵੇ ਤਾਂ ਉਹਨੂੰ ਅੜਨਾ ਪੈਂਦਾ। ਸਾਡੇ ਹੱਥ ਬੰਨੇ ਵੇ ਆ ਵੀ ਅਸੀਂ ਡਾਕਟਰ ਹਾਂ, ਵੀ ਅਸੀਂ ਸਟੈਥੋ ਹੀ ਚੱਕ ਸਕਦੇ ਹਾਂ। ਸਾਨੂੰ ਇਸ ਗੱਲ 'ਤੇ ਮਜਬੂਰ ਨਾ ਕੀਤਾ ਜਾਵੇ ਵੀ ਅਸੀਂ ਵੀ ਵਾਇਲੈਂਸ ਦਾ ਕਿਸੇ ਦਾ ਪਾਰਟ ਬਣੀਏ। ਅਸੀਂ ਕਦੇ ਵੀ ਕਿਸੇ ਵਾਇਲੈਂਸ ਦਾ ਪਾਰਟ ਨਹੀਂ ਬਣਨਾ ਚਾਹੁੰਦੇ। ਅਸੀਂ ਸਿਰਫ ਮਰੀਜ਼ਾਂ ਦੀ ਸੇਵਾ ਕਰਨੀ ਚਾਹੁੰਦੇ ਹਾਂ, ਉਹ ਵੀ ਹਲੀਮੀ ਨਾਲ। ਪਰ ਆਹ ਹੁਣ ਜਿਵੇਂ ਬੋਡੀ ਰੱਖੇ ਬੈਠੇ ਹੈ, ਇਹ ਕਲੀਅਰ ਕੱਟ ਕੇਸ ਹੈ ਬਲੈਕਮੇਲਿੰਗ ਦਾ। ਇਸ 'ਚੋਂ ਕੀ ਹੈ, ਜੇ ਇਹਨਾਂ ਨੂੰ ਲੀਗਲ ਐਕਸ਼ਨ ਲੈਣਾ ਤਾਂ ਇਹ ਕੋਰਟ 'ਚ ਜਾਣ, ਪੋਸਟਮਾਰਟਮ ਕਰਾਉਣ। ਬੋਡੀ ਰੱਖ ਕੇ ਕੀ ਮਿਲੂਗਾ? ਸਿੱਧੀ ਸਾਫ਼ ਦਿਖ ਰਿਹਾ ਵੀ ਇਹ ਬਲੈਕਮੇਲਿੰਗ ਕਰਨਾ ਚਾਹੁੰਦੇ ਆ। ਤਾਂ ਇਸ 'ਚ ਸਾਨੂੰ ਮੀਡੀਆ ਭਰਾਵਾਂ ਦੀ ਅਤੇ ਸਾਰੇ ਹੋਰ ਜੋ ਵਰਗ ਟਰੀਟਮੈਂਟ ਲੈਂਦਾ ਉਹਨਾਂ ਨੂੰ ਚਾਹੀਦਾ ਵੀ ਜੇ ਸਾਨੂੰ ਵਧੀਆ ਟਰੀਟਮੈਂਟ ਮਿਲ ਰਿਹਾ ਤਾਂ ਉਹਨੂੰ ਉਹ ਉਹਦੇ ਨਾਲ ਇਸ ਤਰ੍ਹਾਂ ਦੀਆਂ ਹਰਕਤਾਂ ਨਾ ਕਰਨ ਵੀ ਡਾਕਟਰ ਛੱਡ ਕੇ ਫਿਰ ਆਪਦਾ ਕੰਮ ਹੀ ਘਟਾ ਦੇਣ ਵੀ ਤੁਸੀਂ ਡੀ ਐਮ ਸੀ ਹੀ ਜਾਓ।
ਤੇ ਸਾਰੇ ਐਮਰਜੈਂਸੀ ਕੇਸ ਜ਼ਿਆਦਾਤਰ ਹੀ
ਅਤੇ ਡੀ ਐਮ ਸੀ ਅਤੇ ਪੀ ਜੀ ਆਈ, ਜੇ ਤੁਸੀਂ ਕਿਤੇ ਮੋਰਟੈਲਿਟੀ ਰੇਟ ਦੇਖੋ, ਅਸੀਂ ਤੁਹਾਨੂੰ ਡਾਟਾਸ ਦੇ ਦਿੰਦੇ ਹਾਂ, ਛਿਆਲੀ ਡੈਥਸ ਪੀ ਜੀ ਆਈ ਦੇ ਵਿੱਚ ਡੇਲੀ ਹੁੰਦੀਆਂ, ਠੀਕ ਹੈ ਜੀ। ਉੱਥੇ ਸਿਰੇ ਦੇ ਡਾਕਟਰ ਹੈ। ਦੁਨੀਆ ਦਾ ਕੋਈ ਹਸਪਤਾਲ ਨਹੀਂ ਗਾ ਜਿੱਥੇ ਡੈਥ ਨਹੀਂ ਹੁੰਦੀ। ਬੀਜੇਪੀ ਦੇ ਦੋ ਲੀਡਰਾਂ ਨੇ, ਅਰੁਣ ਜੇਤਲੀ ਅਤੇ ਸੁਸ਼ਮਾ ਸਵ- ਸਵਰਾਜ ਦੇ ਕਿਡਨੀ ਟਰਾਂਸਪਲਾਂਟ ਹੋਏ ਸੀਗੇ, ਠੀਕ ਹੈ। ਉਹਨਾਂ ਦੀ ਛੇ ਛੇ ਮਹੀਨੇ ਬਾਅਦ ਡੈਥ ਹੋ ਗਈ, ਉਹਨਾਂ ਨੇ ਕੋਈ ਧਰਨਾ ਲਾਇਆ? ਠੀਕ ਹੈ। ਮਤਲਬ ਇਸ ਤਰ੍ਹਾਂ ਦੇ ਕੇਸ ਹੁੰਦੇ ਰਹਿੰਦੇ ਆ। ਅਤੇ ਜੇ ਡਾਕਟਰਾਂ ਨੂੰ ਹਰਾਸ ਕਰਾਂਗੇ, ਅਗਲਾ ਕਹੂ ਛੱਡੋ ਪਰੇ ਯਾਰ, ਆਪਦੇ ਜਵਾਕ ਵੀ ਡਾਕਟਰ ਨਾ ਬਣਾਓ। ਜਵਾਕ ਸਾਰਾ ਦਿਨ ਦੇਖ ਦੇਖ ਕੇ ਡਰਦੇ ਆ ਵੀ ਇਹਦਾ ਫਾਇਦਾ ਕੀ ਹੈ ਸਾਨੂੰ। ਤਾਂ ਇਹ ਮਤਲਬ ਜਿਹੜੇ ਨਿੱਕੇ ਹਸਪਤਾਲ ਹੈ, ਹਸਬੈਂਡ ਵਾਈਫ ਰਨ ਕਰਦੇ ਆ, ਉਹ ਤੁਹਾਨੂੰ ਬਹੁਤ ਫੈਸਿਲਿਟੀ ਦਿੰਦੇ ਆ, ਬਹੁਤ ਘੱਟ ਰੇਟਾਂ 'ਤੇ ਦਿੰਦੇ ਆ, ਸਿੱਧੀ ਡਾਇਰੈਕਟ ਸੁਣਵਾਈ ਕਰਦੇ ਆ, ਲੈਸ ਵੀ ਕਰਦੇ ਆ, ਤੁਹਾਡਾ ਹਾਲ ਚਾਲ ਵੀ ਪੁੱਛਦੇ ਆ। ਪਰ ਜੇ ਆਪਾਂ ਉਹ ਬੋਡੀ ਰੱਖ ਕੇ ਬਲੈਕਮੇਲ ਕਰਾਂਗੇ ਤਾਂ ਡਾਕਟਰਾਂ ਦਾ ਵਤੀਰਾ ਚੇਂਜ ਹੋਣ ਲੱਗੇ ਵੀ ਟਾਈਮ ਨਹੀਂ ਲੱਗੂਗਾ।